ਮੈਂ ਇੰਨਾ ਕਹਿਣਾ, ਮੈਂ ਤਾਂ ਹਜੇ ਅੱਧਾ ਦਿਨ ਲੋਕਾਂ ਨੂੰ, ਆਪਣੇ ਲੁਧਿਆਣੇ ਵਾਲਿਆਂ ਨੂੰ ਦੱਸਿਆ, ਤੁਹਾਨੂੰ ਵੀ ਪਤਾ, ਤੁਸੀਂ ਵੀ ਮੇਰੇ ਨਾਲ ਅੱਜ ਦੇ ਥੋੜੀ ਹੋ ਯਾਰ। ਦੱਸ ਆਪਾਂ, ਮੈਂ ਮਾਫੀ ਮੰਗਦਾ ਆ ਜਿਹੜਾ, ਕਿਉਂਕਿ ਸਿਕਿਉਰਿਟੀ ਦਾ ਐਸਾ ਇੰਤਜ਼ਾਮ ਹੁੰਦਾ ਏ, ਮੈਂ ਮਾਫੀ ਮੰਗਦਾ, ਮੈਂ ਕਹਿ ਕੇ ਤੁਹਾਡੇ ਮੂਹਰੇ ਥੱਕ ਗਿਆ, ਕਈ ਗੱਲਾਂ ਨਹੀਂ ਮੰਨਦੇ ਇਹ, ਪਰ ਅੱਜ ਲੁਧਿਆਣਾ ਇੱਕ ਹੋ ਗਿਆ, ਕਿਸੇ ਪਾਰਟੀ ਦਾ ਨਹੀਂ ਰਿਹਾ। ਅੱਜ ਲੁਧਿਆਣਾ ਇੱਕ ਹੋ ਗਿਆ ਤੇ ਨਵੇਂ ਵੀ ਸਭ ਤੋਂ ਵੱਧ ਉਹ ਜਿਨ੍ਹਾਂ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ, ਮੋਦੀ ਸਾਹਿਬ, ਅਮਿਤ ਸ਼ਾਹ ਜੀ, ਜਿਨ੍ਹਾਂ ਦੇ ਕਰਕੇ ਮੈਂ ਪਾਰਟੀ ਚ ਆਇਆ ਤੇ ਜਿਨ੍ਹਾਂ ਨੇ ਇਹ ਕਿਹਾ ਵੀ ਪੰਜਾਬ ਜਾ ਕੇ ਸਾਂਭ ਲਾ, ਤੇ ਨੱਡਾ ਸਾਹਿਬ, ਜਾਖੜ ਸਾਹਿਬ, ਲੁਧਿਆਣੇ ਦੀ ਸਾਰੀ ਟੀਮ ਜਿਨ੍ਹਾਂ ਨੇ ਮੈਨੂੰ ਆਪਣੀ ਝੋਲੀ 'ਚ ਪਾਇਆ, ਇਹਨਾਂ ਦਾ ਧੰਨਵਾਦ ਸਭ ਤੋਂ ਵੱਧ ਆ ਜਿਨ੍ਹਾਂ ਨੇ ਮੈਨੂੰ ਕਬੂਲਿਆ। ਤੇ ਉਦੋਂ ਬਾਅਦ ਅੱਜ ਦੂਜੀ ਪਾਰਟੀਆਂ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਅੱਜ ਕਿਸੇ ਪਾਰਟੀ ਕੋਲ ਕੈਂਡੀਡੇਟ ਨਹੀਂ ਲੱਭ ਰਿਹਾ, ਗੱਲ ਇੰਨੀ ਹੈ।
ਤੇ ਕਾਂਗਰਸ ਪਾਰਟੀ ਕਹਿੰਦੇ
ਮੁਕਾਬਲਾ ਕਿਹਦੇ ਨਾਲ ਸਮਝਦੇ ਹੋ? ਮੁਕਾਬਲਾ ਹਜੇ ਤਾਂ ਕੈਂਡੀਡੇਟ ਹੀ ਨਹੀਂਗਾ ਕੋਈ, ਮੁਕਾਬਲਾ ਕਿਹਦੇ ਨਾਲ ਆ?